ਨਮਸਕਾਰ ਜੀ, ਤੁਸੀਂ ਦੇਖ ਰਹੇ ਹੋ INSAF TV। ਤਾਂ ਉਹਨਾਂ ਬੱਚਿਆਂ ਵਾਸਤੇ ਜਾਂ ਉਹਨਾਂ ਪੇਰੈਂਟਸ ਵਾਸਤੇ ਅੱਜ AGM MALL Gurdaspur ਦੇ ਵਿੱਚ ਇੱਕ ਖੁਸ਼ਖਬਰੀ ਹੈ। ਜੋ ਵੱਡੇ ਵੱਡੇ ਮਾਲਾਂ ਦੇ ਵਿੱਚ ਜਾਂਦੇ ਸੀ ਜਾਂ ਪਠਾਨਕੋਟ ਜਾਂਦੇ ਸੀ ਜਾਂ ਅੰਮ੍ਰਿਤਸਰ ਜਾਂਦੇ ਸੀ, ਤਾਂ ਇਹ GAME ZONE ਜਿਹੜਾ ਆ ਅੱਜ ਗੁਰਦਾਸਪੁਰ ਦੇ AGM MALL ਦੇ ਵਿੱਚ ਜਿਹਦੀ ਸ਼ੁਰੂਆਤ ਕੀਤੀ ਹੈ ਅੱਜ ਸਰਦਾਰ ਗੁਰਬਚਨ ਸਿੰਘ ਬੱਬੇਹਾਲੀ ਜੀ ਨੇ ਅੱਜ ਇਹਦੀ ਸ਼ੁਰੂਆਤ ਕੀਤੀ ਹੈ। ਤਸਵੀਰਾਂ ਤੁਸੀਂ ਦੇਖ ਰਹੇ ਹੋ ਕਿ ਇਸੇ ਵਾਸਤੇ ਬੱਚੇ ਜਿਹੜੇ ਆ ਪਠਾਨਕੋਟ ਮਾਲ ਦੇ ਵਿੱਚ ਜਾਂਦੇ ਸੀ, ਅੰਮ੍ਰਿਤਸਰ ਮਾਲ 'ਚ ਜਾਂਦੇ ਸੀ ਜਾਂ ਕਹਿ ਦਈਏ ਜਲੰਧਰ, ਲੁਧਿਆਣਾ ਜਾਂਦੇ ਸੀ, ਪਰ ਇਹ ਸ਼ੁਰੂਆਤ ਅੱਜ ਤੁਹਾਡੇ ਆਪਣੇ ਹੀ ਸ਼ਹਿਰ ਗੁਰਦਾਸਪੁਰ ਵਿੱਚ ਹੋ ਗਈ ਆ। ਤਾਂ ਗੱਲਬਾਤ ਕਰਦੇ ਆ, ਸਾਡੇ ਨਾਲ ਇੱਥੋਂ ਦੇ ਜਿਹੜੇ ਓਨਰ ਹੈਗੇ ਉਹਨਾਂ ਨਾਲ ਵੀ ਗੱਲਬਾਤ ਕਰਦੇ ਆ। ਪਰ ਤੁਹਾਡੇ ਬੱਚਿਆਂ ਵਾਸਤੇ ਹੁਣ ਖੁਸ਼ਖਬਰੀ ਆ, ਤੁਹਾਨੂੰ ਹੁਣ ਬਾਹਰ ਜਾਣ ਦੀ ਲੋੜ ਨਹੀਂ ਆ, ਤੁਹਾਡੇ ਆਪਣੇ ਹੀ AGM MALL ਦੇ ਵਿੱਚ ਇਹ ਜਿਹੜੀ ਆ ਸ਼ੁਰੂਆਤ ਹੋ ਗਈ ਹੈ। ਤੇ ਸਰ, ਕੀ ਕਹਿਣਾ ਚਾਹੋਗੇ? ਅੱਜ ਗੁਰਦਾਸਪੁਰ ਦੇ ਵਿੱਚ ਸ਼ੁਰੂਆਤ ਕੀਤੀ ਹੈ, ਬੱਬੇਹਾਲੀ ਸਾਹਿਬ ਨੇ ਉਦਘਾਟਨ ਕੀਤਾ, ਕੀ ਕਹਿਣਾ ਚਾਹੋਗੇ?
ਪਹਿਲਾਂ ਤਾਂ ਮੈਂ ਜੀ ਬੱਬੇਹਾਲੀ ਸਾਹਿਬ ਦਾ ਬਹੁਤ ਬਹੁਤ ਸ਼ੁਕਰਗੁਜ਼ਾਰ ਹਾਂ ਕਿ ਉਹਨਾਂ ਨੇ ਸਾਨੂੰ ਇਹ ਮੌਕਾ ਦਿੱਤਾ ਗੁਰਦਾਸਪੁਰ ਦੇ ਵਿੱਚ ਐਡਾ ਵਧੀਆ ਮਾਲ ਖੋਲ੍ਹ ਕੇ। ਨਾਲੇ ਮੇਰਾ ਸ਼ੇਕ ਸ਼ੂਕ ਕੈਫੇ ਵੀ ਥੱਲੇ ਹੈਗਾ ਜੀ, GAME ZONE ਖੋਲ੍ਹਣ ਦਾ ਵੀ ਉਹਨਾਂ ਨੇ ਮੌਕਾ ਸਾਨੂੰ ਦਿੱਤਾ ਹੈਗਾ। ਮੈਂ ਬਹੁਤ ਬਹੁਤ ਸ਼ੁਕਰਗੁਜ਼ਾਰ ਹਾਂ ਉਹਨਾਂ ਦਾ। ਬਾਕੀ ਜੀ ਇੱਥੇ ਗੁਰਦਾਸਪੁਰ 'ਚ ਇਹ ਚੀਜ਼ ਹੈ ਨਹੀਂ ਸੀਗੀ ਜੀ, ਲਾਈਕ ਬੱਚਿਆਂ ਨੂੰ ਕੋਈ ਇੰਜੋਇਮੈਂਟ ਦਾ ਤਰੀਕਾ, ਪਠਾਨਕੋਟ ਜਾਂਦੇ ਹੋ ਤੁਸੀਂ, ਅੰਮ੍ਰਿਤਸਰ ਜਾਂਦੇ ਹੋ। ਇੱਥੇ ਅਸੀਂ ਇੱਕ ਛੋਟਾ ਜਿਹਾ ਉਪਰਾਲਾ ਕੀਤਾ ਹੈ ਕਿ ਬੱਚੇ ਆਉਣ ਸਾਡੇ ਕੋਲ, ਉਹ ਖੇਡਣ, ਆਪਣਾ ਬਰਥਡੇ ਪਾਰਟੀਆਂ ਵਗੈਰਾ ਇੰਜੋਏ ਕਰਨ ਇੱਥੇ ਆ ਕੇ। ਬਰਥਡੇ ਪਾਰਟੀਆਂ ਦਾ ਵੀ ਸਾਡੇ ਕੋਲ ਹੈਗੀ ਆਪਸ਼ਨਸ ਹੈਗੀਆਂ ਵਾ। ਉਹ ਅਸੀਂ ਸਾਡੇ ਕੋਲ ਪੇਰੈਂਟਸ ਆਉਣ, ਅਸੀਂ ਇੱਥੇ ਪੂਰਾ ਆਪਣਾ ਉਹਨਾਂ ਦਾ ਮਾਹੌਲ ਬਣਾਵਾਂਗੇ ਜੀ। ਬਰਥਡੇ ਪਾਰਟੀ ਵਿੱਚ ਖਾਣਾ ਪੀਣਾ, ਗੇਮਸ ਕਰਨ ਆਪਣੀਆਂ, ਮਤਲਬ ਇਹ ਸਾਰਾ ਅਸੀਂ ਇੱਥੇ ਕਰ ਸਕਦੇ ਹਾਂ ਜੀ। ਇਹੀ ਅਸੀਂ ਗੁਰਦਾਸਪੁਰ ਦੇ ਵਿੱਚ ਮਤਲਬ ਕਰਨਾ ਚਾਹਿਆ ਔਰ ਬੱਬੇਹਾਲੀ ਸਾਹਿਬ ਦੇ ਕਿਰਪਾ ਨਾਲ ਸਾਡਾ
ਬੜੀ ਕਮੀ ਸੀ ਜੀ, ਬੱਚੇ ਜਦੋਂ ਇੱਥੇ ਮਾਲ ਚ ਆਉਂਦੇ ਸੀ ਤਾਂ ਕਿਤੇ ਨਾ ਕਿਤੇ ਕਮੀ ਮਹਿਸੂਸ ਕਰਦੇ, ਪਰ ਅੱਜ ਉਹ ਕਿਤੇ ਨਾ ਕਿਤੇ ਬੱਚਿਆਂ ਦੀ ਜਿਹੜੀ ਕਮੀ ਜਿਹੜੀ ਆ ਉਹ ਪੂਰੀ ਹੋ ਗਈ ਆ।
ਹਾਂਜੀ, ਹਾਂਜੀ, ਬੱਚਿਆਂ ਦੀ ਕਮੀ ਪੂਰੀ ਹੋ ਗਈ ਜੀ। ਬਾਕੀ ਇੱਥੇ ਹੁਣ ਮਿਰਾਜ ਸਿਨੇਮਾਜ਼ ਵੀ ਹੈਗਾ, ਹੁਣ ਹੌਲੀ ਹੌਲੀ ਫੂਡ ਕੋਰਟ ਵੀ ਖੁੱਲ੍ਹ ਰਿਹਾ ਜੀ। ਅੱਗੇ ਹੁਣ ਸਾਰਾ ਕੁਝ ਇਹ ਕਰ ਰਹੇ ਨੇ ਜੀ, ਹੋਟਲ ਖੁੱਲ੍ਹ ਰਿਹਾ, ਜਿਮ ਖੁੱਲ੍ਹ ਰਿਹਾ, ਸਾਰਾ ਕੁਝ। ਅਸੀਂ ਇਹ ਵੀ ਇਸ ਲਈ ਲਿਆਂਦਾ ਕਿ ਬੱਚੇ ਸਾਡੇ ਇੱਥੇ ਆਉਣ, ਆਪਣਾ ਇੰਜੋਇਮੈਂਟ ਕਰਨ। ਬਾਕੀ ਖਾਣਾ ਪੀਣਾ ਵੀ ਇੱਥੇ ਸਾਰਾ ਕੁਝ ਹੈਗਾ ਜੀ।
ਹਾਂ, ਬੱਬੇਹਾਲੀ ਸਾਹਿਬ, ਬੜੀ ਵੱਡੀ ਦੇਣ ਦਿੱਤੀ ਆ ਅੱਜ ਬੱਚਿਆਂ ਨੂੰ। ਬੱਚੇ ਜਿਹੜੇ ਪਹਿਲਾਂ ਬਾਹਰ ਵੱਡੇ ਸ਼ਹਿਰਾਂ 'ਚ ਰੁਖ਼ ਕਰਦੇ, ਅੱਜ ਆਪਣੇ ਹੀ ਸ਼ਹਿਰ ਦੇ ਵਿੱਚ ਤੁਸੀਂ GAME ZONE ਜਿਹੜਾ ਖੋਲ੍ਹ ਦਿੱਤਾ, ਹੋਰ ਵੀ ਬਹੁਤ ਸਾਰੀਆਂ ਸੁਵਿਧਾਵਾਂ ਆ ਰਹੀਆਂ ਆ।
ਚਲੋ, ਇਹੋ ਜਿਹੀਆਂ ਚੀਜ਼ਾਂ ਸ਼ਹਿਰ 'ਚ ਖੁੱਲ੍ਹਦੀਆਂ ਕਿ ਸ਼ਹਿਰ ਦਾ ਡਿਵੈਲਪਮੈਂਟ ਦਾ ਹਿੱਸਾ ਹੁੰਦਾ। ਜੇ AGM MALL ਖੁੱਲ੍ਹਿਆ, ਇਹਦੇ ਨਾਲ ਸ਼ਹਿਰ ਦਾ ਸਟੇਟਸ ਬਣਿਆ ਕਿ ਇੱਥੇ ਮਲਟੀਪਲੈਕਸ ਜਿਹੜਾ ਖੁੱਲ੍ਹਿਆ। ਤੇ ਹੁਣ ਹੌਲੀ ਹੌਲੀ ਜਿੱਦਾਂ ਸਾਰੇ ਮਿਰਾਜ ਵਾਲਿਆਂ ਨੇ, ਕੰਪਨੀ ਵਾਲਿਆਂ ਪਿਕਚਰਾਂ ਚਲਾ ਰਹੇ ਨੇ, ਫਿਲਮਾਂ ਚਲਾ ਰਹੇ ਨੇ, ਇਸੇ ਤਰ੍ਹਾਂ ਹੀ ਇਹ ਸਾਡੇ ਸਾਰੇ ਨੌਜਵਾਨਾਂ ਵੱਲੋਂ ਇਹ ਮਿਲ ਕੇ ਸਾਰੇ ਸਟਾਫ ਨੇ ਅੱਜ ਇਹ ਸਾਰਾ ਕੰਪਲੀਟ ਕੀਤਾ ਆ। ਤੇ ਪਹਿਲਾਂ ਮੈਂ ਸਾਰਿਆਂ ਨੂੰ, ਆਪਣੇ ਜਿੰਨੇ ਵੀ ਇੱਥੇ ਕੰਮ ਕਰਦੇ ਨੇ ਮੁੰਡੇ, ਵਧਾਈ ਦਿੰਦਾ ਤੇ ਸ਼ਹਿਰ ਵਾਸੀਆਂ ਨੂੰ ਵਧਾਈ ਦਿੰਦਾ। ਤੇ ਬੱਚਿਆਂ ਵਾਸਤੇ ਖਾਸ ਕਰਕੇ ਇਹ ਡਿਮਾਂਡ ਸੀ, ਜਦੋਂ ਲੋਕੀ ਆਉਂਦੇ ਪੁੱਛਦੇ ਸੀ ਕਿ ਇੱਥੇ GAME ZONE ਹੈਗਾ, ਤੇ ਇਹ ਵੀ ਅੱਜ ਜਿਹੜਾ ਇਹ ਮਤਲਬ ਚਾਲੂ ਕਰ ਦਿੱਤਾ। ਤੇ ਮੈਂ ਵਾਹਿਗੁਰੂ ਦੇ ਚਰਨਾਂ 'ਚ ਅਰਦਾਸ ਕਰਨਾ ਕਿ ਪ੍ਰਮਾਤਮਾ ਸਹੀ ਸਲਾਮਤ।
ਅੱਗੇ ਫੂਡ ਕੁਆਲਿਟੀ ਵੀ ਕਹਿੰਦੇ ਇਹਦੇ ਵਿੱਚ ਆ ਰਹੀ ਹੈ, ਬਹੁਤ ਸਾਰੀਆਂ ਫੂਡ ਕੁਆਲਿਟੀ ਨਾਲ ਸੰਬੰਧਿਤ ਜਿਹੜੇ ਆ ਇੱਥੇ ਖੁੱਲ੍ਹਣ ਜਾ ਰਹੇ ਆ, ਜਲਦੀ ਜਿਹੜਾ ਉਹ ਇੱਥੇ ਓਪਨ ਹੋ ਜਾਏਗਾ।
ਦੇਖੋ, ਜਿਹੜੀ ਜਿਹੜੀ ਚੀਜ਼ ਅਸੀਂ ਲਿਆਵਾਂਗੇ, ਉਹ ਲੋਕਾਂ ਦੇ ਸਾਹਮਣੇ ਇਦਾਂ ਹੀ ਹੌਲੀ ਹੌਲੀ ਪੇਸ਼ ਹੋ ਜਾਏਗੀ। ਤੇ ਸਮੇਂ ਤੋਂ ਪਹਿਲਾਂ ਜੇ ਕੋਈ ਗੱਲ ਕਰਨੇ ਆ ਤੇ ਕਈਆਂ ਨੂੰ ਤਕਲੀਫ।